ਸਿੱਧੂ ਮੂਸੇਵਾਲੇ ਦੇ ਫੈਨ ਮੁੰਡੇ ਨੇ ਬਣਾਇਆ ਸਿੱਧੂ ਮੂਸੇਵਾਲੇ ਅਤੇ ਮਾਂ ਚਰਨ ਕੌਰ ਦਾ ਸਕੈਚ। ਮੁੰਡਾ ਕਹਿੰਦਾ, ਹੁਣ ਜਾਣਾ ਸਿੱਧੂ ਬਾਈ ਦੇ ਪਿੰਡ, ਮਾਂ ਚਰਨ ਕੌਰ ਨੂੰ ਕਰਾਂਗੇ ਭੇਟ। ਦੇਖੋ ਨੌਜਵਾਨ ਦੀ ਕਲਾ, ਪੈਨਸਿਲ ਨਾਲ ਕਰਦਾ ਹੈ ਸਕੈਚ ਤਿਆਰ, ਜਿਨ੍ਹਾਂ ਨੂੰ ਲੋਕ ਕਰ ਰਹੇ ਨੇ ਬਹੁਤ ਜ਼ਿਆਦਾ ਪਸੰਦ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਵੇਈਂ ਪੂਈਂ ਦੇ ਨੌਵੀਂ ਜਮਾਤ ਦੇ ਨੌਜਵਾਨ ਨੂੰ ਪੈਨਸਿਲ ਦੇ ਨਾਲ ਸਕੈਚ ਬਣਾਉਣ ਦਾ ਵੱਖਰਾ ਹੈ ਸ਼ੌਂਕ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਹਰਮੀਤ ਸਿੰਘ ਅਤੇ ਉਸ ਦੀ ਮਾਤਾ ਪ੍ਰਦੀਪ ਕੌਰ ਨੇ ਦੱਸਿਆ ਕਿ ਹੁਣ ਤੱਕ ਹਰਮੀਤ ਸਿੰਘ ਨੇ ਕਈ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਅਤੇ ਨਾਮਵਰ ਗਾਇਕਾਂ ਦੀਆਂ ਤਸਵੀਰਾਂ ਪੈਨਸਿਲ ਦੇ ਨਾਲ ਸਕੈਚ ਕਰਕੇ ਤਿਆਰ ਕੀਤੀਆਂ ਹਨ। ਹਰਮੀਤ ਸਿੰਘ ਅਤੇ ਉਸ ਦੀ ਮਾਤਾ ਦਾ ਕਹਿਣਾ ਹੈ ਕਿ ਜਿਹੜੀ ਤਸਵੀਰ ਸਿੱਧੂ ਮੂਸੇਵਾਲੇ ਦੀ ਅਤੇ ਉਸ ਦੀ ਮਾਤਾ ਚਰਨ ਕੌਰ ਦੀ ਤਿਆਰ ਕੀਤੀ ਹੈ, ਉਹ ਕੁਝ ਦਿਨਾਂ ਤੋਂ ਬਾਅਦ ਉਸ ਦੇ ਪਿੰਡ ਮੂਸੇ ਜਾ ਕੇ ਉਸ ਪਰਿਵਾਰ ਮੈਂਬਰਾਂ ਨੂੰ ਭੇਟ ਕੀਤੀ ਜਾਵੇਗੀ। ਹੋਰ ਕੀ ਕੁਝ ਕਹਿਣਾ ਹਰਮੀਤ ਸਿੰਘ ਅਤੇ ਉਸ ਦੀ ਮਾਤਾ ਦਾ, ਉਹ ਤੁਸੀਂ ਆਪ ਹੀ ਸੁਣ ਲਵੋ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਅਹ ਹਾਂਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਹਰਮੀਤ ਸਿੰਘ ਹੈ ਅਤੇ ਪਿੰਡ ਵੇਈਂ ਪੂਈਂ।
ਇਹ ਕਿਸ ਸਕੂਲ ਵਿੱਚ ਪੜ੍ਹਦੇ ਹੋ?
ਮੈਂ ਪੜ੍ਹਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵੇਈਂ ਪੂਈਂ।
ਤੁਹਾਡੇ ਵੱਲੋਂ ਜਿਹੜੀਆਂ ਅਹ, ਪੈਨਸਲ ਦੇ ਨਾਲ ਤਸਵੀਰਾਂ ਬਣਾਈਆਂ ਜਾ ਰਹੀਆਂ ਵਾ, ਕਿਸ ਕਿਸ ਗਾਇਕ ਦੀਆਂ ਤੇ ਕਿਹੜੇ ਕਿਹੜੇ ਗੁਰੂ ਦੀਆਂ ਬਣਾਈਆਂ?
ਇਹ ਬਣਾਈਆਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਅਤੇ ਗੁਰੂ ਗੁਰੂ ਸ਼੍ਰੀ ਗੁਰੂ ਹਰਿਰਾਏ ਜੀ ਦੀਆਂ ਅਤੇ ਬਾਬਾ ਦੀਪ ਸਿੰਘ ਜੀ ਦੀਆਂ ਅਤੇ ਹੋਰ ਬੜੇ ਸਿੰਗਰਾਂ ਦੀਆਂ ਬਣਾਈਆਂ, ਸਿੱਧੂ ਮੂਸੇਵਾਲੇ ਦੀ ਵੀ ਬਣਾਈ ਹੋਈ ਹੈ ਅਤੇ ਨਰਵੈਲ ਪੰਨੂ ਦੀ ਫੋਟੋ ਬਣਾਈ। ਹਾਂਜੀ।
ਇਸ ਤੋਂ ਇਲਾਵਾ ਹੋਰ?
ਹੋਰ ਵੀ ਬੜੇ ਸਿੰਗਰਾਂ ਦੀ ਹੈ, ਨਰਵੈਲ ਪੰਨੂ ਦੀਆਂ ਅਤੇ ਹੋਰ ਵੀ ਕਾਫੀ ਸਿੰਗਰ ਆ ਅਤੇ ਐਮੀ ਵਿਰਕ ਦੀ ਬਣਾਈ, ਹੋਰ ਵੀ ਬੜੇ ਸਿੰਗਰ ਬਣਾਈ ਉਹਨਾਂ ਦੀ ਵੀ। ਹਾਂਜੀ।
ਕਿਸ ਤਰ੍ਹਾਂ ਤੁਹਾਡੇ ਮਨ 'ਚ ਜਿਹੜਾ ਸ਼ੌਂਕ ਪੈਦਾ ਹੋਇਆ?
ਇਹ ਸ਼ੌਂਕ ਬਚਪਨ ਤੋਂ ਸੀ ਅਤੇ ਹੁਣ ਹੋਰ ਥੋੜ੍ਹਾ ਜਿਹਾ ਕਰ ਰਹੇ ਹਾਂ। ਰਿਆ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਸੀ ਅਤੇ ਫਿਰ ਹੋਰ ਸ਼ੌਂਕ ਪੈ ਗਿਆ ਥੋੜ੍ਹਾ ਜਿਹਾ ਜਿੱਦਾਂ ਅਤੇ ਸਾਲ ਹੋ ਚੱਲਿਆ ਹੁਣ ਥੋੜ੍ਹਾ ਕਿ ਜਿਹੜਾ ਆਰਟ ਵੱਲ ਜ਼ਿਆਦਾ ਹੋ ਗਿਆ ਮੈਂ। ਹਾਂਜੀ।
ਸਕੂਲ ਦਾ ਔਰ ਪਰਿਵਾਰ ਦਾ ਕਿਸ ਤਰ੍ਹਾਂ ਸਾਥ ਮਿਲਦਾ?
ਪੂਰਾ ਵਧੀਆ ਰ ਮਿਲਦਾ ਹੈ ਰਿ ਰਿਪਲੋਸ ਰਿਪਲਾਈ ਮਿਲਦਾ ਵਧੀਆ ਕਿ ਘਰਦੇ ਵੀ ਪੂਰੇ ਸ ਦਿੰਦੇ ਆ, ਸਾਥ ਦਿੰਦੇ ਆ ਅਤੇ ਟੀਚਰ ਬਹੁਤ ਸਾਥ ਦਿੰਦੇ ਆ। ਹਾਂਜੀ।
ਜਿਸ ਤਰ੍ਹਾਂ ਤਸਵੀਰ ਬਣਾਉਣ 'ਤੇ ਕਿੰਨਾ ਕੁ ਸਮਾਂ ਲੱਗ ਜਾਂਦਾ?
ਇਹ ਸਕੂਲੋਂ ਆਣ ਕੇ ਕਿ ਜਦੋਂ ਬਣ ਜਾਂਦੀ, ਸਕੂਲੋਂ ਆਣ ਕੇ ਲੱਗੇ ਰਹੀਦਾ, ਦੋ ਤਿੰਨ ਦਿਨਾਂ ਦੇ ਵਿੱਚ ਬਣ ਜਾਂਦੀ ਹੈ।
ਜਿਹੜੀ ਤੁਸੀਂ ਹੁਣ ਸਿੱਧੂ ਮੂਸੇਵਾਲੇ ਦੀ ਤੇ ਉਸ ਦੀ ਮਾਤਾ ਚਰਨ ਕੌਰ ਦੀ ਜਿਹੜੀ ਤਸਵੀਰ ਬਣਾਈ ਹੈ, ਇਸ ਦਾ ਕੀ ਕਰੋਗੇ ਹੁਣ?
ਹੁਣ ਇਹਦਾ ਉਸ ਦੇ ਪਿੰਡ ਦੇ ਕੇ ਆਉਣਾ ਸਿੱਧੂ ਮੂਸੇਵਾਲੇ ਜੀ ਦੇ, ਉਹਨਾਂ ਦੇ ਮਾਤਾ ਜੀ ਨੂੰ ਦੇ ਕੇ ਆਉਣੀ ਤਸਵੀਰ ਮੂਸੇ।
ਅਹ ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਹਾਂਜੀ, ਮੇਰਾ ਨਾਮ ਪ੍ਰਦੀਪ ਕੌਰ, ਪਿੰਡ ਵੇਈਂ ਪੂਈਂ ਸਾਡਾ।
ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡਾ ਬੇਟਾ ਵੱਖ-ਵੱਖ ਤਰ੍ਹਾਂ ਦੀਆਂ ਸਕੈਚ ਦੇ ਨਾਲ, ਪੈਨਸਲ ਦੇ ਨਾਲ ਜਿਹੜੀਆਂ ਤਸਵੀਰਾਂ ਬਣਾਉਂਦਾ?
ਇਹ ਇਹਨੂੰ ਤਾਂ ਸ਼ੌਂਕ ਸ਼ੁਰੂ ਤੋਂ ਹੀ ਆ ਵੀ ਹੌਲੀ ਹੌਲੀ ਵੀ ਇੱਦਾਂ ਬਣਾਉਂਦਾ ਗਿਆ, ਕਦੀ ਕਿਸੇ ਸਿੰਗਰ ਦੀ, ਕਦੀ ਕਿਸੇ ਸਿੰਗਰ ਦੀ, ਕਦੀ ਉਹਦੀ ਮੂਸੇਵਾਲਾ ਸਿੰਘ ਬਣਾਉਂਦਾ ਹੈ ਅਤੇ ਜਾਂ ਆਪਣੀ ਜਿੱਦਾਂ ਗੁਰੂਆਂ ਦੀਆਂ ਬਣਾਉਣੀਆਂ ਅਤੇ ਕਿੰਨਾ ਬਣਾਉਂਦਾ ਬਣਾਉਂਦਾ ਜ਼ਿਆਦਾ ਹੀ ਸ਼ੌਂਕ ਵੱਧਦਾ ਗਿਆ। ਹੌਲੀ ਹੁਣ ਇਹਦਾ ਜ਼ਿਆਦਾ ਧਿਆਨ ਹੋ ਗਿਆ ਇੱਕ ਪਾਸੇ ਹੀ ਅਤੇ ਵੀ ਇਹ ਮੈਂ ਬਣਾਉਣੀਆਂ ਬਣਾਉਣੀਆਂ ਤਸਵੀਰਾਂ ਵੀ ਜਾਂ
ਹੁਣ ਤੱਕ ਕਿਸ ਕਿਸ ਦੇ ਸਿੰਗਰ ਦੀਆਂ ਔਰ ਕਿਸ ਗੁਰੂ ਸਾਹਿਬ ਦੀਆਂ ਜਿਹੜੀਆਂ ਫੋਟੋਆਂ ਬਣਾ ਚੁੱਕਾ ਹੈ?
ਇਹ ਘੱਟ ਤੋਂ ਘੱਟ ਦਸ ਪੰਦਰਾਂ ਜਣਿਆਂ ਦੀਆਂ ਬਣਾ ਗਿਆ ਵਾ। ਹੁਣ ਇਹ ਕਿ ਵੈਸੇ ਉਹ ਡਾਇਰੀ ਬਣਾਉਣ ਡਿਆ ਵਾ, ਉਹਦੇ 'ਤੇ ਸਾਰੇ ਸਿੰਗਰਾਂ ਦੀਆਂ ਬਣਾਈਆਂ ਨੇ। ਸਿੱਧੂ ਮੂਸੇਵਾਲਾ ਹੋਇਆ, ਦੂਜਾ ਨਰਵੈਲ ਪੰਨੂ ਹੋਇਆ, ਨਿਮਰਤਾ ਖਹਿਰਾ ਹੋਈ, ਜਾਂ ਵੀ ਹੋਰ ਸਾਰੇ ਸਿੰਗਰਾਂ ਦੀਆਂ ਬਣਾਈਆਂ ਨੇ, ਵੀ ਜਿਹਦਾ ਵੀ ਕਰਨ ਔਜਲਾ, ਹਰ ਇੱਕ ਦੀਆਂ ਵੀ ਇਹਨੇ ਬਣਾਈਆਂ ਵਾ। ਵੀ ਬਸ ਇਹਨੂੰ ਇੰਨਾ ਸ਼ੌਂਕ ਆ ਵੀ ਕੋਈ ਵੀ ਸਿੰਗਰ ਹੋਇਆ ਵੀ ਬਣਾਉਣੀਆਂ ਬਣਾਉਣੀਆਂ ਜਾਂ ਕੋਈ ਵੀ ਆਪਣਾ ਗੁਰੂ ਹੋਇਆ ਉਹਦੀਆਂ ਬਣਾਉਣੀਆਂ ਨੇ। ਹਾਂਜੀ।
ਅੱਛਾ, ਜਿਸ ਤਰ੍ਹਾਂ ਇਹ ਕਾਫੀ ਸਮਾਂ ਲਾ ਕੇ ਜਿਹੜੀ ਤਸਵੀਰ ਬਣਾਉਂਦਾ, ਤੁਹਾਡੇ ਵੱਲੋਂ ਮਨਾ ਤਾਂ ਨਹੀਂ ਕੀਤਾ ਜਾਂਦਾ? ਕਿਸ ਤਰ੍ਹਾਂ ਸਾਥ ਦਿੰਦੇ ਹੋ?
ਨਹੀਂ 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 ਮੈਂ ਤਾਂ ਪੂਰਾ ਸਪੋਰਟ ਦਿੰਦੀ ਇਹਨੂੰ। ਬਾਕੀ ਇਹਦੇ ਪਾਪਾ ਕਹਿ ਦਿੰਦੇ ਕਿਸੇ ਵੇਲੇ ਵੀ ਨਹੀਂ, ਤੂੰ ਹੋਰ ਕੋਈ ਕੰਮ ਸਿੱਖ, ਤੂੰ ਇੱਧਰ ਹੀ ਜ਼ਿਆਦਾ ਧਿਆਨ ਦਿੰਦਾ ਵਾ, ਤੂੰ ਤੂੰ ਪੜ੍ਹਾਈ ਖਤਮ ਹੋ ਜਾਣੀ ਅਤੇ ਮੁੜ ਕੇ ਤੂੰ ਆਪਣਾ ਕੋਈ ਕੰਮ ਸਿੱਖ। ਅਤੇ ਪਰ ਮੈਂ ਕਹਿ ਦਿੰਦੀ ਨਹੀਂ, ਇਹਨੂੰ ਇੱਧਰ ਵੀ ਇਹਦਾ ਧਿਆਨ ਆ, ਇਹਨੂੰ ਇਹੋ ਕੰਮ ਕਰਾਉਣਾ, ਇਹ ਵੀ ਇਹਨੂੰ ਡਿਪਲੋਮਾ ਵੀ ਇਹੀ ਕਰਾਵਾਂਗੇ। ਹਾਂਜੀ।
ਜਿਸ ਤਰ੍ਹਾਂ ਤੁਹਾਡਾ ਬੱਚਾ ਕਹਿ ਰਿਹਾ ਵੀ ਮੈਂ ਜਿਹੜੀ ਸਿੱਧੂ ਮੂਸੇਵਾਲੇ ਤੇ ਉਹਦੀ ਮਾਤਾ ਚਰਨ ਕੌਰ ਦੀ ਤਸਵੀਰ ਜਿਹੜੀ ਬਣਾਈ ਆ, ਮੈਂ ਉੱਥੇ ਦੇ ਕੇ ਆਉਣੀ ਆ, ਪਰਿਵਾਰ ਜਾਊਗਾ ਨਾਲ ਜੀ ਦੇਣ ਵਾਸਤੇ?
ਹਾਂਜੀ ਹਾਂਜੀ ਜਾਵਾਂਗੇ ਜ਼ਰੂਰ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜਿੱਦਣ ਵੀ ਸਾਡਾ ਟਾਈਮ ਲੱਗਾ, ਅਸੀਂ ਉੱਦਣ ਜ਼ਰੂਰ ਜਾਵਾਂਗੇ ਨਾਲ ਇਹਦੇ, ਫੋਟੋ ਇੱਕ ਉਹਦੀ ਕਰਾ ਕੇ ਆਪਣੀ ਲੈਮੀਨੇਸ਼ਨ ਕਰਾਉਣੀ ਆ ਤਸਵੀਰ ਅਤੇ ਫਿਰ ਜਾਵਾਂਗੇ ਜ਼ਰੂਰ।
ਹੋਰਨਾਂ ਬੱਚਿਆਂ ਨੂੰ ਤੇ ਉਹਨਾਂ ਦੀਆਂ ਮਾਵਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿੰਦੀ ਹਾਂ ਵੀ ਆਪਣੇ ਬੱਚਿਆਂ ਨੂੰ ਪੂਰਾ ਸਪੋਰਟ ਕਰਿਆ ਕਰੋ, ਵੀ ਕਿਸੇ ਵੀ ਕੰਮ 'ਚ ਬੱਚੇ ਦਾ ਹੁਨਰ ਹੁੰਦਾ ਵਾ, ਕਿਸੇ ਕਿਸੇ 'ਚ ਹੁੰਦਾ, ਕੋਈ ਕਿਸੇ 'ਚ ਹੁੰਦਾ ਵਾ, ਬਸ ਸ਼ੌਂਕ ਹੁੰਦਾ ਬੱਚੇ ਦਾ, ਬਸ ਉਹਦਾ ਸਾਥ ਜ਼ਰੂਰ ਦਿਆ ਕਰੋ। ਬਾਕੀ ਇਹ ਬੱਚੇ ਵੀ ਪੁੱਠੇ ਪਾਸੇ ਨਾ ਲੱਗਣ, ਸਿੱਧਾ ਸਿੱਖੀ ਵੱਲ ਧਿਆਨ ਦਿਓ। ਬਾਕੀ ਇਹਨੂੰ ਮੈਂ ਸਿੱਖੀ ਵੱਲ ਬਹੁਤ ਇਹਨੂੰ ਖਿੱਚਦੀ ਹਾਂ ਵੀ ਨਹੀਂ, ਆਪਾਂ ਸਿੱਖੀ ਰੱਖਣੀ ਹੈ, ਬਸ ਇਹੀ ਕੰਮ ਕਰਨਾ ਆਪਾਂ, ਗੁਰੂ ਦੇ ਸਿੱਖ ਹਾਂ। ਹਾਂਜੀ।